ਆਹ ਘਰ ਵਾਲਿਆਂ ਦਾ ਮੁੰਡਾ ਵੀ Bollywood Actor ਹੈਗਾ, ਅਜੇ ਦੇਵਗਨ ਹਰਗਿਆਂ ਨਾਲ ਕੰਮ ਕੀਤਾ, ਸਾਵਧਾਨ ਇੰਡੀਆ 'ਚ ਕੰਮ ਕੀਤਾ ਹੈਗਾ, ਪਰ ਹੁਣ ਭੁੱਖ ਹੜਤਾਲ ਤੇ ਬੈਠਾ। ਕਹਿੰਦਾ ਯਾਰ ਪੰਜਾਬ ਵਾਲੇ ਤਾਂ ਕੰਮ ਹੀ ਨਹੀਂ ਦਿੰਦੇ ਤੇ ਕੰਮ ਕਹਿੰਦੇ ਇੱਥੇ ਹੋਰ ਹੀ ਕਿਸਮ ਦੇ ਬੰਦਿਆਂ ਨੂੰ ਦੇਈ ਜਾਂਦੇ ਆ। ਤੇ ਆਪਾਂ ਗੱਲਬਾਤ ਕਰਦੇ ਆਂ ਬਾਈ ਮਨਪ੍ਰੀਤ ਨਾਲ। ਅਹ ਕੀ ਹਾਲ ਆ ਮਨਪ੍ਰੀਤ ਬਾਈ?
ਵਧੀਆ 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 ਬਾਈ।
ਠੀਕ ਠਾਕ ਹੋ ਬਾਈ?
ਹਾਂਜੀ ਹਾਂਜੀ।
ਬਾਈ ਪਹਿਲਾਂ ਤਾਂ ਪੱਕੀ ਗੱਲ ਦੱਸ ਦਿਓ ਵੀ ਅ, ਅਜੇ ਦੇਵਗਨ ਨਾਲ ਕੰਮ ਕੀਤਾ ਤੁਸੀਂ?
ਕੀਤਾ ਬਾਈ, ਬੁੱਝ ਦਾ ਪ੍ਰਾਈਡ ਆਫ ਇੰਡੀਆ, ਉੱਨੀ ਸੌ ਇਕਹੱਤਰ ਦੀ ਲੜਾਈ ਜਿਹੜੀ ਬਣੀ ਸੀ, ਉਹ ਤੇ ਫਿਲਮ ਬਣੀ ਹੈ।
ਏਅਰ ਫੋਰਸ ਵਾਲੀ?
ਹਾਂ, ਇਹ ਸੰਜੇ ਦੱਤ ਵੀ ਸੀ ਉਹ 'ਚ।
ਸੰਜੇ ਦੱਤ ਵੀ ਸੀ ਬਾਈ।
ਹਾਂ ਹਾਂ, ਐਮੀ ਵਿਰਕ ਵੀ ਸੀ।
ਭੁੱਜ ਫਿਲਮ ਹੈਗੀ, ਐਮੀ ਵਿਰਕ ਵੀ ਸੀ ਨਾ ਉਹ 'ਚ।
ਹਾਂ
ਤੇ ਉਹ ਫਿਲਮ 'ਚ ਬਾਈ ਨੇ ਕੰਮ ਕੀਤਾ ਤੇ ਸਾਵਧਾਨ ਇੰਡੀਆ 'ਚ ਵੀ ਕੀਤਾ।
ਹਾਂ, ਬਹੁਤ ਕੀਤਾ, ਦੰਗਲ ਚੈਨਲ ਤੇ ਕੀਤਾ, ਆਪਣਾ ਡੀਡੀ ਭਾਰਤੀ ਤੇ ਕੀਤਾ, ਹੋਰ ਵੀ ਬਹੁਤ ਚੈਨਲਾਂ ਤੇ ਕੰਮ ਸਟਾਰ।
ਵੀ ਇਹਦਾ ਮਤਲਬ ਅ, ਜੇ ਕੋਈ ਬੰਦਾ ਆਏਗਾ ਵੀ ਬਾਈ ਨੂੰ ਐਕਟਿੰਗ ਨਹੀਂ ਆਉਂਦੀ ਹੋਣੀ, ਐਕਟਿੰਗ ਤਾਂ ਤੁਹਾਨੂੰ ਆਉਂਦੀ ਹੋਊਗੀ ਤਾਂ ਹੀ ਲਿਆ ਅਗਲੇ ਨੇ।
ਹਾਂ ਬਾਈ, ਆਉਂਦੇ ਆ ਬਾਈ, ਸਿੰਗਰਾਂ ਨਾਲੋਂ ਤਾਂ ਬਹੁਤ ਵ- ਵਧੀਆ ਕਰੂੰਗਾ ਮੈਂ।
ਤੇ ਹੁਣ ਤੁਸੀਂ ਭੁੱਖ ਹੜਤਾਲ ਤੇ ਬੈਠੇ ਆ ਘਰੇ ਹੀ, ਚੱਕਰ ਕੀ ਹੈ?
ਹਾਂ, ਚੱਕਰ ਵੀਰੇ ਇਹੀ ਹੈ, ਇੰਡਸਟਰੀ ਸਾਨੂੰ ਇੰਡਸਟਰੀ ਸਾਨੂੰ ਕਹਿ ਦੇ, ਸਾਨੂੰ ਸਾਨੂੰ ਇੱਕ ਪਾਸਾ ਕਰਦੇ ਸਾਡੇ ਚੰਗੇ ਐਕਟਰਾਂ ਦਾ, ਜਿਨ੍ਹਾਂ ਨੇ ਥੀਏਟਰ ਥੂਟਰ ਕੀਤੇ ਆ। ਮੈਂ ਥੀਏਟਰ ਬੰਬੇ ਤੋਂ ਕੀਤਾ, ਦੋ ਸਾਲ ਲਾਇਆ, ਮੈਂ ਇਹਨਾਂ ਇੰਡਸਟਰੀ 'ਚ ਕੰਮ ਕੀਤਾ, ਦਸ ਬਾਰਾਂ ਸਾਲਾਂ ਦਾ ਮੈਨੂੰ ਤਜਰਬਾ ਹੈ। ਇਹ ਬਾਈ ਇੰਡਸਟਰੀ ਇੱਕ ਗੱਲ ਕਹਿ ਦੇ ਕਿ ਬਾਈ ਅਸੀਂ ਤਾਂ ਲੈਣਾ ਮੈਟ ਸੰਧੂ ਵਰਗਿਆਂ ਨੂੰ ਹੈ, ਅਸੀਂ ਤਾਂ ਲੈਣਾ ਆਪਣਾ ਚੰਮੇ ਵਾਲੀ ਭਾਬੀ ਨੂੰ ਲੈਣਾ, ਅਸੀਂ ਤਾਂ ਸਿੰਗਰਾਂ ਨੂੰ ਲੈਣਾ ਜਿਹੜੇ ਚਾਰ ਗਾਣੇ ਹਿੱਟ ਹੋ ਗਏ। ਅਸੀਂ ਫਿਰ ਬਈ ਆਪਦੀ ਆਸ ਛੱਡ ਗਏ, ਅਸੀਂ ਉਹਦਾ ਆਪਦਾ ਕੋਈ ਹੋਰ ਕੰਮ ਤੋਰ ਗਏ, ਠੀਕ ਹੈ। ਫਿਰ ਕਿਉਂ ਪਟਿਆਲਾ ਯੂਨੀਵਰਸਿਟੀ 'ਚ ਕਿਉਂ ਥੀਏਟਰ ਦੀਆਂ ਐਮ ਏ ਕਰਾਈਆਂ ਜਾਂਦੀਆਂ ਯਾਰ, ਕਿਉਂ ਥੀਏਟਰ 'ਚ ਪੜ੍ਹਾਈ ਕਰਾਈ ਜਾਂਦੀ ਹੈ?
ਹੂੰ
ਜੇ ਤੁਸੀਂ ਰੀਲਾਂ ਵਾਲਿਆਂ ਨੂੰ ਲੈਣਾ ਹੈ ਤੇ ਬਈ ਫਿਰ ਉਹ ਪੜ੍ਹਾਈ, ਫਿਰ ਉਹ ਕਿਉਂ ਸਰਕਾਰ ਦਾ ਇੰਨਾ ਖਰਚਾ ਜਿਹੜਾ ਖਰਾਬ ਕੀਤਾ ਜਾ ਰਿਹਾ?
ਹੂੰ ਹੂੰ
ਕਿਉਂ ਉੱਥੇ ਪ੍ਰੋਫੈਸਰ ਬੈਠੇ ਨੇ, ਸਾਡੇ ਵਰਗੇ ਉਮੀਦ ਲਾ ਲੈਂਦੇ ਕਿ ਅਸੀਂ ਫਿਲਮਾਂ 'ਚ ਵਧੀਆ ਕੰਮ ਕਰਨ? ਸਾਨੂੰ ਜਵਾਬ ਦੇ ਦਿਓ ਬਾਈ, ਅਸੀਂ ਫਿਰ ਨਹੀਂ।
ਪਰ ਬਈ ਪੰਜਾਬੀ ਫਿਲਮਾਂ ਦੇ ਵਿੱਚ ਜਿਹੜੇ ਡਾਇਰੈਕਟਰ ਹੈ, ਪ੍ਰੋਡਿਊਸਰ ਹੈ, ਉਹ ਇਹਨਾਂ ਨੂੰ ਸਟੂਲਿਆਂ ਵਗੈਰਾ ਨੂੰ ਤਾਂ ਲੈਂਦੇ ਆ ਵੀ ਵਿਊ ਆਉਂਦੇ ਆ ਉਹਨਾਂ ਦੇ ਕਰਕੇ, ਫਿਲਮਾਂ ਵਿਕਦੀਆਂ ਨਾ, ਫਿਰ ਤਾਂ ਲੈਂਦੇ ਅਗਲੇ।
ਬਾਈ ਉਹੀ ਤਾਂ ਆਪਣੇ ਆਪ ਆਪਣੇ ਵੀਰੇ ਪੰਜਾਬ ਦਾ ਇਹੀ ਤਾਂ ਮੈਨੂੰ ਲੱਗਦਾ ਬਹੁਤ ਗੰਦੀ ਚੀਜ਼ ਲੱਗਦੀ ਹੈ ਇਹ ਕਿ ਆਪਾਂ ਜਿਹੜਾ ਸਮਾਜ ਗੰਦਲ ਰਿਹਾ ਨਾ ਇਹ ਚੀਜ਼ਾਂ ਕਰਕੇ, ਇਹ ਚੀਜ਼ ਦਾ ਬਾਈਕਾਟ ਹੋਣਾ ਚਾਹੀਦਾ। ਜਿਹੜੇ ਫਿਲਮ 'ਚ ਇਹਨਾਂ ਨੂੰ ਲੈਂਦੇ ਲਿਆ ਜਾਂਦਾ, ਉਹ ਫਿਲਮ ਸਰ ਪੰਜਾਬੀਆਂ ਨੂੰ ਟੋਟਲ ਤੌਰ 'ਤੇ ਬਾਈਕਾਟ ਕਰਨਾ ਚਾਹੀਦਾ। ਪਰ ਆਪਾਂ ਕੀ ਕਰਦੇ ਹਾਂ? ਆਪਾਂ ਨੂੰ ਪ੍ਰਮੋਟ ਕਰਦੇ ਹਾਂ ਉਸ ਚੀਜ਼ ਨੂੰ। ਇੱਕ ਵੀਰ ਚੈਨਲ 'ਤੇ ਆ ਕੇ ਇਹਨਾਂ ਸਟੂਲੇ ਨੇ ਜਾ ਕੇ ਇੰਟਰਵਿਊ ਦਿੱਤੀ ਸੀ, ਉਹ ਸਾਰਿਆਂ ਨਾਲੋਂ ਵੱਧ ਚੱਲੀ ਹੈ। ਹੋਰ ਕੋਈ ਚੰਗੀ ਚੰਗੀ ਇੰਟਰਵਿਊ ਬਿਲਕੁਲ ਨਹੀਂ ਚੱਲੀਆਂ ਉਹਦੀਆਂ। ਇਹ ਵੀਰ ਆਪਾਂ ਇਹ ਸਮਾਜ ਗਲਤ ਪਾਸੇ ਲੈ ਕੇ ਜਾਣਾ, ਆਪਾਂ ਹੀ ਹਿੱਸੇਦਾਰ ਹਾਂ ਇਸ ਚੀਜ਼ ਦੇ। ਜੇ ਕੱਲ੍ਹ ਨੂੰ ਜਵਾਕ ਆਪਣੇ ਜੇ ਵਿਗੜਨਗੇ ਨਾ, ਤੇ ਆਪਾਂ ਫਿਰ ਅੱਖ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਵਾਂਗੇ ਰੋਵਾਂਗੇ।
ਤੇ ਹੁਣ ਬਈ ਜੇ ਅ, ਤੁਹਾਡੀ ਬਈ ਕਿੰਨੀ ਉਮਰ ਹੋ ਗਈ? ਤੁਸੀਂ ਤੀਹ ਪਲੱਸ ਹੀ ਹੋਵੋਗੇ, ਮੇਰੇ ਵਾਲੀ ਕੈਟਾਗਰੀ 'ਚ ਹੀ ਆ।
ਹਾਂ ਵੀਰੇ, ਹਾਂਜੀ ਹਾਂਜੀ,
ਆਪਣੀ ਉਮਰ ਵਾਲੇ ਸਟੂਲੇ ਬਹੁਤ ਘੱਟ ਹੈ, ਬਹੁਤ ਹੀ ਘੱਟ ਹੈ, ਪਰ ਜਿਹੜੇ ਹੋਣ ਵਾਲੇ ਵੀਹ ਪੱਚੀ ਸਾਲ ਵਾਲੇ ਚ ਬਾਹਲੇ ਆ, ਵਿਗੜ ਰਹੇ ਆ ਕਹਿਣ ਦਾ ਭਾਵ।
ਹਾਂ ਹੈਗੇ, ਬਹੁਤ ਘੱਟ ਵੀਰੇ। ਵੀਰੇ ਮੈਂ ਮੈਟ ਸੰਧੂ ਥੱਲੇ ਇੰਟਰਵਿਊ ਵੇਖਿਆ, ਉਹਦੇ ਥੱਲੇ ਕਮੈਂਟ ਆਉਂਦੇ ਆ ਸਟੂਲਿਆਂ ਦੇ ਹੋਰਾਂ ਦੇ ਕਿ ਵੀ ਸਾਡਾ ਦੌਰ ਚੱਲ ਪਿਆ, ਹੁਣ ਲੋਕ ਮੱਚਦੇ ਸਾਡੇ ਤੋਂ।
ਹਾਂ,
ਹਾਂ, ਸਾਡਾ ਦੌਰ ਸਾਡਾ ਦੌਰ ਆਉਣਾ ਕਹਿੰਦਾ ਸਾਡਾ ਹੁਣ।
ਦੌਰ ਹੈ,
ਇਹ ਤਾਂ ਇਹਦਾ ਇੱਕ ਵੱਖਰੇ ਦੇਸ਼ ਦੀ ਮੰਗ ਕਿਉਂ ਨਾ ਕਰ ਲੈਣਗੇ? ਮੇਰਾ ਥੋੜ੍ਹੇ ਦਿਨ ਖੜ੍ਹ ਜਾ ਤੂੰ, ਵੱਖਰੇ ਦੇਸ਼ ਦੀ ਮੰਗ ਵੀ ਕਰਨਗੇ।
ਸਟੂਲਾ ਸਥਾਨ ਬਣਾਉਣਗੇ ਬਈ।
ਹਾਂ, ਸਟੂਲਾ ਸਥਾਨ ਬਣਨਗੇ, ਜਿਵੇਂ ਅੱਜ ਅਜੇ ਸਥਾਨ ਇੱਕ ਅਜੇ ਦੇਵਗਨ ਬਹੁਤ ਵਾਇਰਲ ਹੁੰਦਾ, ਉਹ ਕਹਿੰਦਾ ਨੂੰ ਅਜੇ ਦੇ ਅਜੇ ਸਥਾਨ ਬਣਾ ਕੇ ਦਿਓ ਇਹਨਾਂ ਨੂੰ।
ਹਾਂ
ਅਜੇ ਅਜੇ ਦੇਵਗਨ ਦੇ ਡੁਪਲੀਕੇਟ ਵਾਇਰਲ ਹੁੰਦੇ ਨਾ ਬਹੁਤ ਜ਼ਿਆਦਾ, ਤੇ ਉਵੇਂ ਸਟੂਲਾ ਸਥਾਨ ਵੀ ਇੱਕ ਬਣ- ਬਣੂਗਾ, ਮੈਨੂੰ ਲੱਗਦਾ ਟੈਂਪੂ ਸਥਾਨ ਬਣੂਗਾ ਇੱਕ।
ਹਾਂ ਬਈ ਮੈਨੂੰ ਐ ਲੱਗੀ ਜਾਂਦਾ ਤੁਹਾਡੀਆਂ ਗੱਲਾਂ ਸੁਣ ਕੇ ਵੀ ਤੁਸੀਂ ਦਸ ਸਾਲ ਕਹਿੰਦੇ ਮੈਂ ਐਕਟਿੰਗ ਚ ਲਾਏ, ਤੁਸੀਂ ਐਕਟਿੰਗ ਸਿੱਖੀ ਵੀ, ਥੀਏਟਰ ਵੀ ਕੀਤਾ ਨਾ, ਉਹ ਸਾਰਾ ਕੁਝ ਕਰਕੇ ਤੁਸੀਂ ਮੇਰੇ ਹਿਸਾਬ ਨਾਲ ਟਾਈਮ ਖਰਾਬ ਕੀਤਾ।
ਹਾਂ ਹੂੰ ਹਾਂਜੀ ਹੂੰ
ਤੁਸੀਂ ਉਹ ਟਾਈਮ ਖਰਾਬ ਨਾ ਕਰਦੇ, ਤੁਸੀਂ ਮੋਢੇ ਤੇ ਪਾਉਂਦੇ ਪਰਸ ਤੇ ਤੁਸੀਂ ਐਂ ਜੇ ਕਰਕੇ ਵੀਡੀਓ ਪਾਇਆ ਕਰਦੇ, ਤੁਹਾਡੀਆਂ ਬਾਹਲੀਆਂ ਚੱਲਿਆ ਕਰਨਗੀਆਂ ਬਾਈ, ਤੇ ਨਾਲੇ ਤੁਹਾਨੂੰ ਫਿਲਮਾਂ 'ਚ ਰੋਲ ਮਿਲਣੀ ਸੀ ਸਿਰੇ ਤੋਂ ਸਿਰਾ।
ਹਾਂ ਹੂੰ ਸਹੀ, ਬਹੁਤ ਚੱਲਿਆ ਕਰਨਗੇ ਵੀਰੇ, ਬਹੁਤ ਜ਼ਿਆਦਾ। ਹਾਂ ਵੀਰੇ, ਉਹ ਕ- ਆਉਣਗੇ, ਵੇਖੀ ਜਾਈਂ ਤੂੰ। ਹੁਣ ਇਹਨਾਂ ਦਾ ਦੌਰ ਹੀ ਆਉਣਾ, ਗੁੱਗੂ ਗਿੱਲ ਵਰਗਾ ਦੌਰ ਗਿਆ ਬਾਈ, ਹੁਣ ਇਹਨਾਂ ਦਾ ਦੌਰ ਆਉਣਾ। ਹੁਣ ਮੁੰਡੇ ਇਹ ਕਿਹਾ ਕਰਨਗੇ ਮੁੰਡਾ ਤੁਰਦਾ ਗੁੱਗੂ ਗਿੱਲ ਵਾਲੀ ਚਾਲ ਨਹੀਂ ਨਾ, ਐਂ ਕਿਹਾ ਕਰਨਗੇ ਮੁੰਡਾ ਤੁਰਦਾ ਮੈਟ ਸੰਧੂ ਵਾਲੀ ਚਾਲ ਨਹੀਂ, ਆਹ ਗਾਣੇ ਆਇਆ ਕਰਨਗੇ, ਵੇਖੀ ਜਾਈਂ ਤੂੰ।
ਨਹੀਂ ਹੁਣ ਜਿਵੇਂ ਪਹਿਲਾਂ ਤਾਂ ਆਇਆ ਜਾਂਦਾ, ਅਗਲਾ ਕਹਿੰਦਾ ਗੁੱਗੂ ਗਿੱਲ ਐਂ ਝੂਲ ਝੂਲ ਕੇ ਆਉਂਦਾ, ਫਿਰ ਐਂ ਐਂ ਜੇ ਆਇਆ ਕਰਨਗੇ ਉਹ।
ਹਾਂ ਹਾਂ, ਐ ਜੇ ਐ ਜੇ ਕਰਿਆ ਕਰਨਗੇ, ਐ ਜੇ ਬਸ।
ਹਾਂ, ਐਂ ਮੱਖੀ ਉਡਾਇਆ ਕਰਨਗੇ ਨਾ ਮੂੰਹ ਤੋਂ ਬਸ ਐਂ।
ਫਿਰ ਫਿਰ ਬਈ ਜਿਹੜਾ ਆਪਣਾ ਹੀਰੋ ਹੋਇਆ ਕਰੂਗਾ, ਜਿਵੇਂ ਆਪਾਂ ਮਤਲਬ ਵੀ ਵਿਲਨ ਹੁੰਦਾ ਹਨਾ, ਹੁਣ ਤਾਂ ਵਿਲਨ ਨੂੰ ਆ ਕੇ ਗੁੱਗੂ ਗਿੱਲ ਵਰਗਾ ਮਾਰਦਾ ਮੁੱਕਾ ਸਿੱਟ ਦਿੰਦਾ, ਫਿਰ ਉਹ ਕੀ ਹੀਰੋ ਦੇ ਮੂੰਹ ਤੇ ਪਰਸ ਮਾਰਿਆ ਕਰਨਗੇ?
ਹਾਂ ਹਾਂ ਹਾਂ, ਕੁਛ ਇਹੋ ਜਿਹਾ ਕੁਛ ਕਰਿਆ ਕਰਨਗੇ, ਪਰਸ ਮਾਰਿਆ ਕਰਨਗੇ ਜਾਂ ਕੋਈ ਲੈ ਦੇ ਕੇ ਕੰਮ ਨਿਬੇੜਦਿਆ ਕਰਨਗੇ।
ਸਮਾਜ ਨੂੰ ਦੇਣ ਤਾਂ ਹੈਗੀ ਚਲੋ ਉਹਨਾਂ ਦੀ ਕਿਸੇ ਗੱਲ ਦੇ ਵਿੱਚ।
ਹਾਂ ਹਾਂ,
ਤੇ ਕੁੱਲ ਮਿਲਾ ਕੇ ਕੀ ਕਹੀ ਹੈ ਨਾ ਬਈ ਯਾਰ, ਹੁਣ ਦੇਖਣ ਵਾਲੇ ਵੀ ਮਤਲਬ ਯਾਰ।
ਬਸ ਵੀਰੇ ਆਪਾਂ ਇਹ ਦੁੱਖ ਦਾ, ਇਹ ਮਨ ਦੁੱਖ ਲੱਗਦਾ, ਆਪਾਂ ਚਲੋ ਹਾਸਾ ਮਜ਼ਾਕ ਕਰ ਰਹੇ ਹਾਂ ਪਰ ਮਨ ਦੁਖਦਾ ਕਿ ਆਪਾਂ ਸਮਾਜ ਨੂੰ ਕਿਹੜੇ ਪਾਸੇ ਲੈ ਕੇ ਜਾ ਰਹੇ ਹਾਂ। ਜਾਂ ਕੱਲ੍ਹ ਨੂੰ ਯਾਰ ਕਿਸੇ ਦਾ ਬੱਚੇ ਜੇ ਇਹੋ ਜਿਹੇ ਇਹਨਾਂ ਦੇ ਸ਼ਰੇਆਮ ਇਹਨਾਂ ਨੂੰ ਚੀਜ਼ਾਂ ਨੂੰ ਹੋ ਗਿਆ ਤੇ ਜਵਾਕਾਂ ਨੂੰ, ਜਵਾਕ ਯਾਰ ਉਹ ਮੁੰਡੇ ਛੋਟੇ, ਉਹਨਾਂ ਨੂੰ ਮੱਤ ਨਿਆਣੀ ਹੁੰਦੀ ਹੈ, ਉਹਨਾਂ ਨੂੰ ਲੱਗਿਆ ਕਿ ਹਾਂ ਬਈ ਇਹ ਚੀਜ਼ ਇੱਧਰ ਜ਼ਿਆਦਾ ਵਾਇਰਲ ਹੋ ਰਹੀ ਹੈ। ਹੁਣ ਜਦੋਂ ਪਤਾ ਹੀ ਹੈ ਕੁੜੀਆਂ ਜਵਾਕ ਕਿੰਨੀਆਂ ਕਿੰਨੀਆਂ ਇੰਸਟਾ 'ਤੇ ਨੰਗੇ ਹੋ ਕੇ ਪਿੱਛਾ ਦਿਖਾ ਦਿਖਾ ਕੇ ਕਿੰਨਾ ਕਿਵੇਂ ਵਾਇਰਲ ਹੋ ਰਹੀਆਂ।
ਹੂੰ
ਉਹ ਐਂ ਹੀ ਹੈ ਕਿ ਹੁਣ ਬਈ ਇਹ ਚੱਲ ਰਿਹਾ ਕਿ ਇਹ ਇਹ ਟ੍ਰੈਂਡ ਚੱਲ ਪਿਆ, ਸਾਰਾ ਕੁਝ ਹੋਣ ਲੱਗ ਗਿਆ ਨਾ। ਇਹ ਜੇ ਟ੍ਰੈਂਡ ਆ ਗਿਆ ਇੱਥੇ ਵੇਖੀ ਜਾਈ ਤੂੰ ਪਿੰਡ ਪਿੰਡ ਘਰ ਘਰ ਇਹ ਚੀਜ਼ਾਂ ਸਟੂਲੇ ਹੋ ਜਾਣਗੇ, ਵੇਖੀ ਜਾਈ ਇਹ ਟ੍ਰੈਂਡ ਆ ਗਿਆ।
ਬਈ ਉਹ ਤਾਂ ਫਿਰ ਚੱਲ ਪਿਆ ਟ੍ਰੈਂਡ ਤਾਂ, ਉਹ ਤਾਂ ਦੌਰ ਤਾਂ ਚੱਲ ਪਿਆ।
ਹਾਂ ਬਸ ਫਿਰ ਬਸ ਰੋਕ ਸਕਦੇ ਰੋਕੋ ਨੂੰ।
ਤੇ ਬਾਕੀ ਤੁਸੀਂ ਬਈ ਮੈਸੇਜ ਹੁਣ ਕੀ ਦੇਣਾ ਚਾਹੁੰਦੇ ਹੋ? ਤੁਸੀਂ ਕੋਈ ਸੰਘਰਸ਼ ਵਿੱਢਣਾ ਚਾਹੁੰਦੇ ਹੋ? ਤੁਹਾਡੀ ਰਣਨੀਤੀ ਕੀ ਹੈ ਅੱਗੇ ਦੀ ਵੀ ਜਿਹਦੇ ਕਰਕੇ ਪੰਜਾਬੀ ਫਿਲਮਾਂ ਦੇ ਵਿੱਚ ਸਟੂਲਿਆਂ ਨੂੰ ਤੇ ਜਾਂ ਸਿੰਗਰਾਂ ਨੂੰ ਛੱਡ ਕੇ ਜਿਹੜੇ ਰੀਅਲ ਐਕਟਰ ਹੈ, ਜਿਨ੍ਹਾਂ ਨੇ ਥੀਏਟਰ ਕੀਤਾ, ਜਿਨ੍ਹਾਂ ਨੂੰ ਐਕਚੁਅਲ ਦੇ ਵਿੱਚ ਐਕਟਿੰਗ ਆਉਂਦੀ, ਉਹ ਬੰਦੇ ਮੂਹਰੇ ਆਉਣ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਈ?
ਹੂੰ ਹੂੰ ਵੀਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਹਰ ਫੀਲਡ ਵਿੱਚ ਜਿਵੇਂ ਯੂਨੀਅਨ ਹੁੰਦੀ ਹੈ, ਹੁਣ ਕਿਸਾਨ ਯੂਨੀਅਨ ਜਿਵੇਂ ਡੱਲੇਵਾਲ ਬੈਠੇ ਨੇ, ਆਪਾਂ ਐਕਟਰ ਸਾਰੇ ਇਕੱਠੇ ਹੋਈਏ ਵੀਰ ਭਰਾਵੋ, ਸਾਰੇ ਇਕੱਠੇ ਹੋਈਏ, ਆਪਣਾ ਟਾਈਮ ਆ ਗਿਆ ਹੁਣ। ਜੇ ਕੱਲ੍ਹ ਨੂੰ ਜੇ ਆਪਾਂ ਹੁਣ ਨਾ ਬੋਲੇ ਨਾ ਤਾਂ ਕੱਲ੍ਹ ਨੂੰ ਮਾਂ ਪਿਓ ਉਹਦੇ ਬੱਚੇ ਨੂੰ ਇਸ ਪਾਸੇ ਪਾਉਣ ਪਾਉਣਗੇ ਨਹੀਂ ਥੀਏਟਰ ਵਾਲੇ ਪਾਸੇ। ਜੇ ਕੋਈ ਚਾਹੂਗਾ ਕਿ ਮੈਂ ਥੀਏਟਰ ਕਰਨਾ, ਮੈਂ ਐਕਟਰ ਬਣਨਾ, ਉਹ ਕਹਿਣਗੇ ਤੂੰ ਪਹਿਲਾਂ ਸਿੰਗਰ ਬਣ ਜਾ ਫਿਰ ਐਕਟਰ ਬਣ ਜਾ। ਬਾਕੀ ਫਿਲਮਾਂ ਦਾ ਜਿਹੜਾ ਭਵਿੱਖ ਬਹੁਤ ਮਾੜਾ ਹੋਊਗਾ। ਆਪਾਂ ਹੁਣ ਆ ਕੇ ਇਕੱਠੇ ਹੋਈਏ, ਇਸ ਚੀਜ਼ 'ਤੇ ਬੋਲ ਗਏ, ਚੰਗੇ ਐਕਟਰ ਵਧੀਆ ਐਕਟਰ, ਆਪਾਂ ਕੋਈ ਆਪਾਂ ਨੂੰ ਛਿੱਟੇ ਮਾਰਨੇ ਪੈਂਦੇ ਜਾ ਕੇ ਕਿਸੇ ਸਿੰਗਰ ਦੇ, ਕਿਸੇ ਡਾਇਰੈਕਟਰ ਦੇ, ਕਿਸੇ ਪ੍ਰੋਡਿਊਸਰ ਦੇ। ਆਪਾਂ ਹੱਕ ਦੇ ਆਧਾਰ 'ਤੇ ਕੰਮ ਲਈਏ, ਬਾਕੀ ਲੋਕਾਂ ਨੂੰ ਚੰਗੀ ਚੀਜ਼ ਵਿਖਾਈਏ, ਲੋਕਾਂ ਨੂੰ ਚੰਗੀ ਚੀਜ਼ ਵੇਖਣ ਦੇ ਆਪਾਂ ਆਦੀ ਬਣਾਈਏ। ਲੋਕ ਬਹੁਤ ਗੰਦੀਆਂ ਚੀਜ਼ਾਂ ਵੇਖ ਲਈਆਂ ਲੋਕਾਂ ਨੇ ਹੁਣ।
ਤੇ ਹੁਣ ਬਈ ਜੇ ਅੱਜ ਦੀ ਘੜੀ ਆਪਾਂ ਗੱਲ ਕਰੀਏ ਮਾਹੌਲ ਦੇ ਹਿਸਾਬ ਨਾਲ, ਤਾਂ ਪੰਜਾਬੀ ਫਿਲਮਾਂ ਦੇ ਵਿੱਚ ਜੇ ਕਿਸੇ ਨੇ ਮੰਨ ਲਓ ਰੋਲ ਲੈਣਾ ਹਨਾ, ਤਾਂ ਉਹਦੇ ਲਈ ਉਹਨੂੰ ਐਕਟਰ ਬਣਨਾ ਜ਼ਰੂਰੀ ਨਹੀਂ, ਉਹਨੂੰ
ਹੂੰ ਉਹਨੂੰ ਸਿੰਗਰ ਬਣਨਾ ਜ਼ਰੂਰੀ ਹੈ ਪਹਿਲਾਂ ਮੇਰਾ ਦੋਸਤ।
ਜਾਂ ਫਿਰ ਜਮਾਂ ਹੀ ਸਿਰੇ ਵਾਲੀ ਸੁਣਾ ਦਈਏ ਵੀ ਸਟੂਲਾ ਬਣਨਾ ਠੀਕ ਰਹਿੰਦਾ, ਉਹ ਕੰਮ ਕੰਮ ਛੇਤੀ ਮਿਲ ਜੇ।
ਹਾਂ ਜਾਂ ਹਾਂ ਠੀਕ ਹੈ, ਹਾਂ ਹਾਂ ਲੈ ਦੇ ਲੈ ਦੇ ਕੇ ਕੰਮ ਛੇਤੀ ਬੜੇ ਮਿਲ ਜਾਂਦਾ ਇਹਨਾਂ ਨੂੰ।
ਹਾਂ, ਤੇ ਬਾਕੀ ਬਾਈ ਹੁਣ ਕਮੈਂਟ ਕਰਕੇ ਦੱਸ ਦਿਓ ਤੁਸੀਂ ਬਾਈ ਹੋਰ ਕੁਝ ਕਹਿਣਾ?
ਹਾਂ ਨਹੀਂ ਬਸ ਵੀਰੇ ਬਾਈ ਇੰਨਾ ਹੀ ਕੁਛ ਕਹਿਣਾ ਸੀਗਾ। ਮੇਰੇ ਐਕਟਰ ਭਰਾ ਜਿਹੜੇ ਹੈਗੇ ਆ ਨਾਲ ਜੁੜੋ, ਆਪਾਂ ਸਮਾਜ ਨੂੰ ਵਧੀਆ ਲੈ ਕੇ ਪਾਸੇ ਲੈ ਕੇ ਜਾਈਏ, ਸਮਾਜ ਗਲਤ ਪਾਸੇ ਜਾ ਰਿਹਾ ਆਪਣਾ।
ਤੇ ਬਾਕੀ ਬਾਈ ਹਨਾ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਆ ਹਨਾ? ਬਹੁਤ ਚੀਜ਼ਾਂ ਜਿਹੜੀਆਂ ਹੈਗੀਆਂ ਇਮੋਸ਼ਨਲੀ ਗੁੱਸੇ 'ਚ ਕਹੀਆਂ ਜਾਂਦੀਆਂ, ਪਰ ਹੁੰਦੀਆਂ ਉਹ ਸਹੀ ਹੈਗੀਆਂ।
ਹੂੰ
ਸੋ ਤੁਹਾਨੂੰ ਗੱਲਬਾਤ ਕਿਵੇਂ ਲੱਗੀ ਵੀ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ।
ਹੂੰ।
ਧੰਨਵਾਦ।